ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਸਭ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਅੱਜ ਗੁਰੂ ਘਰ ਟੇਕਿਆ ਮੱਥਾ ਤੇ ਵਾਹਿਗੁਰੂ ਦੇ ਚਰਨਾਂ 'ਚ ਕੀਤੀ ਅਰਦਾਸ। ਤੇ ਅੱਜ ਅਸੀਂ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣ ਜਾ ਰਹੇ ਹਾਂ। ਇੱਕ ਛੋਟਾ ਜਿਹਾ ਸਰਪ੍ਰਾਈਜ਼ ਹੈ। ਬਸ ਇੱਕ ਅੱਧਾ ਮਿੰਟ, 1.5 ਮਿੰਟ ਵੇਟ ਕਰੋ, ਤੁਹਾਨੂੰ ਸਰਪ੍ਰਾਈਜ਼ ਤੁਹਾਡੇ ਸਾਹਮਣੇ ਆ ਜਾਊ। ਤੇ ਵਾਹਿਗੁਰੂ ਨੂੰ ਅਰਦਾਸ ਕਰਕੇ, ਵਾਹਿਗੁਰੂ ਨੂੰ ਅਰਦਾਸ ਕਰਨ ਤੋਂ ਬਾਅਦ ਘਰੇ ਆ ਕੇ ਮਾਤਾ ਦੇ ਚਰਨਾਂ ਨੂੰ ਲਾਇਆ ਹੱਥ ਦਿਵਨੂਰ ਨੇ, ਮਾਤਾ ਤੋਂ ਲਿਆ ਆਸ਼ੀਰਵਾਦ ਤੇ ਤੁਹਾਡੇ ਸਾਹਮਣੇ ਹੈ ਜੀ। ਅੱਜ ਅਸੀਂ ਜੀ ਕਰਤੀ ਜਿਮ ਸਟਾਰਟ। ਹਫ਼ਤੇ 'ਚੋਂ ਅਸੀਂ 2 ਦਿਨ ਜਿਮ ਜਾਇਆ ਕਰਾਂਗੇ। ਚੋਬਰ ਕਹਿੰਦਾ ਗਰਾਊਂਡ 'ਚ ਮੇਰਾ ਜ਼ੋਰ ਨਹੀਂ ਲੱਗਦਾ, ਕਹਿੰਦਾ ਜਿੰਨਾ ਮੈਂ ਖਾਨਾ, ਜਿੰਨੀ ਡਾਈਟ ਲੈਂਦਾ ਨਾ, ਓਨਾ ਕਹਿੰਦਾ ਮੇਰਾ ਜ਼ੋਰ ਨਹੀਂ ਲੱਗਦਾ ਤੇ ਮੇਰਾ ਜਿਮ 'ਚ ਜ਼ੋਰ ਲਵਾਓ, ਕਹਿੰਦਾ ਜਿੰਨਾ ਮਰਜ਼ੀ ਹੈ ਲੋਹਾ ਚੁਕਾਓ। ਤੇ ਦੇਖਦੇ ਹਾਂ ਜੀ ਕਿੰਨੀ ਕੁ ਪੂਰੀ ਪਾਉਂਦਾ ਦਿਵਨੂਰ। ਗਰਾਊਂਡ 'ਚ ਤਾਂ ਇਹਨੇ ਬਹੁਤ ਪੂਰੀ ਪਾਈ ਹੈ, ਇਹ ਗੱਲ ਤਾਂ ਕਹਿਣੀ ਪਊਗੀ। ਸਭ ਤੋਂ ਪਹਿਲਾਂ ਅਸੀਂ ਜਿਮ ਦੇ ਵਿੱਚ ਆ ਕੇ ਕਰੀ ਸਾਈਕਲਿੰਗ। ਸਾਈਕਲਿੰਗ ਕਰਨ ਤੋਂ ਬਾਅਦ ਅੱਜ ਅਸੀਂ ਥੋੜ੍ਹਾ ਮਿਕਸ ਹੀ ਲਾਈਆਂ ਨੇ ਤੇ ਜ਼ਿਆਦਾ ਮਿਕਸ ਹੀ ਲਾਇਆ ਕਰਾਂਗੇ, ਕਿਉਂਕਿ ਆਪਾਂ ਕਿਹੜਾ ਫੁੱਲ ਵੀਕ ਜਾਣਾ ਵੀ ਆਪਾਂ ਇੱਕ ਇੱਕ ਦਿਨ ਅੱਡੋ ਅੱਡ ਬੋਡੀ ਦੇ ਪਾਰਟ ਹੁੰਦੀ ਏ, ਜਿਵੇਂ ਜਿਮ ਲਾਉਂਦੇ ਆ ਉਵੇਂ ਨਹੀਂ ਲਾ ਰਹੇ, ਆਪਾਂ ਮਿਕਸ ਹੀ ਲਾਵਾਂਗੇ। ਤੇ ਸਾਡੇ ਨਾਲ ਦਿਵਨੂਰ ਤੇ ਉਹਦੇ ਨਾਲ ਗੁਰਪ੍ਰੀਤ ਤੇ ਜੱਗਾ ਵੀ ਆਇਆ ਕਰੂ। ਜੱਗਾ ਅੱਜ ਕਿਸੇ ਕਾਰਨ ਕੋਈ ਘਰੇ ਪ੍ਰੋਬਲਮ ਸੀ, ਘਰੇ ਕੰਮ ਸੀ, ਤਾਂ ਕਰਕੇ ਜੱਗੇ ਆਇਆ ਨਹੀਂ ਆ। ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਦਾ, ਜੱਗਾ ਤੇ ਗੁਰਪ੍ਰੀਤ ਦੋਨੋਂ ਸਕੇ ਭਾਈ ਨੇ ਜੀ। ਗੁਰਪ੍ਰੀਤ ਤੇ ਜੱਗਾ ਜਿਹੜੇ ਆਪਣੇ ਨਾਲ ਮੰਨ ਲਓ ਐਕਸਰਸਾਈਜ਼ ਕਰਦੇ ਆ, ਇਹ ਦੋਨੇ ਸਕੇ ਭਾਈ ਨੇ ਤੇ ਬਹੁਤ ਜ਼ਿਆਦਾ ਪਿਆਰ ਹੈ ਇਹਨਾਂ ਦਾ। ਮੈਂ ਕੱਲ੍ਹ ਸੁਣ ਕੇ ਅਚਰਜ ਮੰਨ ਗਿਆ, ਮੈਂ ਕਿਹਾ ਤੁਸੀਂ ਦੋਨੇ ਇਕੱਠੇ ਹੀ ਰਹਿੰਦੇ ਹੋ ਤੇ ਇਕੱਠੇ ਹੀ ਐਕਸਰਸਾਈਜ਼ ਵਗੈਰਾ ਕਰਦੇ ਹੋ, ਜਿਹੜੀ ਗੇਮ ਲਾਉਂਦੇ ਹੋ ਉਹ ਵੀ ਇਕੱਠੇ ਹੀ ਲਾਉਂਦੇ ਹੋ? ਕਹਿੰਦੇ ਜੀ ਬਸ ਆਈਂ ਹੈ, ਕਹਿੰਦੇ ਦੋਨਾਂ ਚੋਂ ਇੱਕ ਤਾਂ ਕਾਮਯਾਬ ਹੋਊਗਾ। ਕਹਿੰਦੇ ਜੱਗਾ ਕਹਿੰਦਾ ਜੀ ਮੈਂ ਨਾ ਹੋਇਆ ਤਾਂ ਕਹਿੰਦਾ ਗੁਰਪ੍ਰੀਤ ਹੋ ਜੂ, ਗੁਰਪ੍ਰੀਤ ਨਾ ਹੋਇਆ ਕਹਿੰਦਾ ਮੈਂ ਹੋ ਜੂ, ਕਹਿੰਦਾ ਪਰਮਾਤਮਾ ਇੰਨੀ ਕੁ ਤਾਂ ਸਾਡੀ ਇੱਕ ਦੀ ਸੁਣੂ ਆ। ਮੈਂ ਕਿਹਾ ਵੀ ਠੀਕ ਹੈ, ਖਿੱਚੀ ਰੱਖੋ ਕੰਮ ਨੂੰ, ਖਿੱਚੀ ਰੱਖੋ ਖੁਰਾਕਾਂ ਨੂੰ ਤੇ ਖਿੱਚੀ ਰੱਖੋ ਮਿਹਨਤ ਨੂੰ। ਤੇ ਇੱਧਰ ਦਿਵਨੂਰ ਵੀ ਪੂਰੀ ਐਕਟਿਵ ਦੇ ਨਾਲ, ਪੂਰਾ ਐਕਟਿਵ ਹੋ ਕੇ ਫੁੱਲ ਜ਼ਿਆਦਾ ਮਿਹਨਤ ਲਾ ਰਿਹਾ ਹੈ। ਤੇ ਥੋੜ੍ਹਾ ਜਿਹਾ ਅੱਜ ਪਹਿਲੇ ਦਿਨ ਕਰਕੇ ਇਹਨੂੰ ਹਰ ਇੱਕ ਐਕਸਰਸਾਈਜ਼ ਦੇ ਮੰਨ ਲਓ ਥੋੜ੍ਹਾ ਜਿਹੀ ਇਹਦੀ ਹੈਲਪ ਕਰਨੀ ਪੈਂਦੀ ਸੀ। ਹੈਲਪਰ ਮੁੰਡਾ ਮੰਨ ਲਓ ਜਿਮ ਦੇ ਵਿੱਚ ਜਿਹੜਾ ਮੁੰਡਾ ਜਿਮ ਦਾ ਓਨਰ ਹੈ, ਉਹ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਊਂਗਾ, ਉਹਦੀ ਵੀਡੀਓ ਬਣਾਈ ਹੈ। ਇਹ ਜਿਹੜੇ ਮੁੰਡੇ, ਉਹ ਮੁੰਡੇ ਨੇ ਜਿਹੜੇ ਉਹ ਮੰਨ ਲਾ ਜਿਮ ਦੇ ਓਨਰ ਨੇ ਪੈਸੇ ਮੰਨ ਲਾ ਰੱਖੇ ਹੋਏ ਨੇ, ਜਿਹੜੇ ਮੰਨ ਲਾ ਤਿਆਰੀ ਕਰਵਾਉਂਦੇ ਆ। ਤਾਂ ਇਹ ਆਪ ਵੀ ਜਿਮ ਲਾਉਂਦੇ ਆ ਤੇ ਇਹਨਾਂ ਤੋਂ ਮੰਨ ਲਓ ਬਾਈ ਖਰਚਾ ਪਾਣੀ ਨਹੀਂ ਲੈਂਦਾ ਹੋਣਾ। ਤੇ ਇਹ ਜਿਹੜੇ ਨਵੇਂ ਆਉਂਦੇ ਆ ਉਹਨਾਂ ਨੂੰ ਮੰਨ ਲਓ 8 ਕੁ ਦਿਨ, 10 ਦਿਨ ਦੱਸਣਾ ਪੈਂਦਾ ਸਾਰੀਆਂ ਐਕਸਰਸਾਈਜ਼ਾਂ ਬਾਰੇ, ਦੱਸ ਕੇ ਤੇ ਉਦੋਂ ਬਾਅਦ ਫਿਰ ਇਹ ਮੰਨ ਕੇ ਚੱਲ ਮੁੰਡੇ ਆਪਦੀ ਪ੍ਰੈਕਟਿਸ ਵੀ ਲਾਉਂਦੇ ਆ। ਤਾਂ ਕਰਕੇ ਮੰਨ ਲਓ ਜਿਹੜਾ ਬਾਈ ਜਿਮ ਵਾਲਾ ਉਹਨਾਂ ਨੇ ਇਹਨਾਂ ਮੁੰਡਿਆਂ ਨੂੰ ਕਹਿ ਰੱਖਿਆ। ਤੇ ਇਹਨਾਂ ਮੁੰਡਿਆਂ ਦੇ ਇਹ ਜਿਹੜਾ ਸਾਹਮਣੇ ਖੜ੍ਹਾ ਬਾਈ, ਇਹ ਆਪਣੀ ਮੰਨ ਲਓ ਜਿਮ ਦਾ ਓਨਰ ਹੈ ਜੀ। ਸਾਹਮਣੇ ਤੁਸੀਂ ਸਿਆਣ ਹੀ ਲਿਆ ਹੋਊ, ਟੀ-ਸ਼ਰਟ ਵਾਲਾ ਮੁੰਡਾ, ਇਹ ਮੁੰਡਾ ਜਿਮ ਦਾ ਓਨਰ ਹੈ ਜੀ। ਤੇ ਇੱਧਰ ਗੁਰਪ੍ਰੀਤ ਵੀ ਅੱਜ ਲੋਹੇ ਨਾਲ ਲੋਹਾ ਹੋਇਆ ਪਿਆ ਤੇ ਪੂਰਾ ਜੱਚ ਕੇ ਲਾ ਰਿਹਾ ਜ਼ੋਰ ਤੇ ਪੂਰੀ ਮਾਰ ਰਿਹਾ ਮਿਹਨਤ। ਤੇ ਉਧਰ ਕੈਮਰਾਮੈਨ ਇਹਨਾਂ ਦੇ ਨਾਲ ਹੀ ਹੈ ਜੀ, ਕੈਮਰਾਮੈਨ ਬਿਨਾਂ ਇਹਨਾਂ ਦਾ ਕੀ ਬਣਦਾ। ਤੇ ਇੱਧਰ ਦਿਵਨੂਰ ਨੇ ਟਾਇਰ ਦੇ ਉੱਤੇ ਧਰ ਕੇ ਲਾਏ ਪੁਸ਼ਅਪ, ਤੇ ਥੋੜ੍ਹੇ ਲਾਉਣ ਦੇ ਵਿੱਚ, ਪੁਸ਼ਅਪ ਲਾਉਣ ਦੇ ਵਿੱਚ ਥੋੜ੍ਹਾ ਤੁਹਾਨੂੰ ਪਤਾ ਪਹਿਲੇ ਦਿਨੋਂ ਡਾਊਨ ਸੀ ਇਹ ਦਿਵਨੂਰ, ਤੇ ਉਹਨੇ ਬਾਈ ਨੇ ਲਵਾਏ ਨਾਲ। ਤੇ ਇੱਧਰ ਕਾਲੇ ਨੇ ਕੀਤੀ ਸਟਾਰਟ ਡੌਲਿਆਂ ਦੀ, ਬਾਜ਼ੂਆਂ ਦੀ ਮਿਹਨਤ ਬਾਜ਼ੂਆਂ ਤੇ। ਇਹ ਮੰਨ ਕੇ ਚੱਲੋ ਆਪਣੇ ਪੇਟ ਦੀ ਚਰਬੀ ਹੈ ਜੀ, ਜਿਹੜੀ ਪੇਟ ਦੀ ਚਰਬੀ ਹੁੰਦੀ ਹੈ ਉਹਨੂੰ ਇਹ ਘੱਟ ਕਰਨ ਵਾਸਤੇ ਜਿਮ ਦੇ ਵਿੱਚ ਜਿਹੜੀ ਐਕਸਰਸਾਈਜ਼ ਇਹ ਲਾਈ ਜਾਂਦੀ ਹੈ ਪੇਟ ਦੀ ਚਰਬੀ ਘੱਟ ਕਰਨ ਵਾਸਤੇ। ਮੈਂ ਇਹਨੂੰ ਕਾਲੇ ਨੂੰ ਕਿਹਾ, ਮੈਂ ਤੇਰੇ ਤਾਂ ਪੇਟ ਦੀ ਚਰਬੀ ਊਂ ਹੀ ਹੈ ਨਹੀਂ ਗੁਰਪ੍ਰੀਤ ਨੂੰ। ਤੇ ਗੁਰਪ੍ਰੀਤ ਨੂੰ ਕਿਹਾ ਵੀ ਤੇਰੇ ਪੇਟ ਦੀ ਚਰਬੀ ਤਾਂ ਊਂ ਹੀ ਹੈ ਨਹੀਂ, ਤੂੰ ਕੀ ਘਟਾਏਂਗਾ? ਪਰ ਨਹੀਂ ਵੀਰੇ, ਜਿਹੜੀਆਂ ਐਕਸਰਸਾਈਜ਼ਾਂ ਬਣੀਆਂ ਉਹ ਤਾਂ ਲਾਉਣੀਆਂ ਪੈਣਗੀਆਂ। ਜੇ ਮੰਨ ਕੇ ਚਲੋ ਆਪਾਂ ਆਪਦੀ ਬੋਡੀ ਬਣਾਉਣੀ ਹੈ, ਪੂਰੀ ਫੁੱਲ ਮਿਹਨਤ ਲਾਉਣੀ ਹੈ, ਤਾਂ ਸਾਰੀਆਂ ਐਕਸਰਸਾਈਜ਼ਾਂ ਜਿਵੇਂ ਬਾਈ ਦੱਸ ਰਿਹਾ ਉਵੇਂ ਲਾਉਣੀਆਂ ਹੀ ਪੈਣਗੀਆਂ। ਬਹੁਤ ਵਧੀਆ ਲੱਗਿਆ ਬਾਈਆਂ ਨੂੰ ਮਿਲ ਕੇ, ਤੇ ਪਹਿਲੇ ਦਿਨ ਜਾ ਕੇ ਬਾਈਆਂ ਨੇ ਮੰਨ ਕੇ ਚਲੋ ਬਹੁਤ ਹੀ ਵਧੀਆ ਐਕਸਰਸਾਈਜ਼ ਹੈ। ਜਿਵੇਂ ਕਿ ਮੰਨ ਕੇ ਚਲੋ ਗੁਰਪ੍ਰੀਤ ਤਾਂ ਚੱਲ ਫਿਰ ਵੀ ਸਿਆਣਾ ਹੈ, ਗੁਰਪ੍ਰੀਤ ਦਾ ਏਜ ਹੈਗੀ ਹੈ, ਮੈਚੁਰ ਹੈ ਤਾਂ। ਤੇ ਦਿਵਨੂਰ ਜਵਾਕ ਕਰਕੇ ਵੀ ਸਾਨੂੰ ਐਂ ਸੀ ਵੀ ਦਿਵਨੂਰ ਖਮਣੀ ਕਿਵੇਂ ਡਾਊਨ ਲਾਊਗਾ। ਤੇ ਐਕਸਰਸਾਈਜ਼ਾਂ ਥੋੜ੍ਹੀਆਂ ਐਕਸਰਸਾਈਜ਼ਾਂ ਲਾ ਕੇ ਉਦੋਂ ਬਾਅਦ ਜਿਹੜਾ ਬਾਈ ਬੈਠਾ ਹੈ ਜਿਮ ਦਾ ਓਨਰ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਤੇ ਦਿਵਨੂਰ ਨਾਲ ਕਰਦਾ ਹੋਇਆ ਵਾਰਤਾਲਾਪ, ਇਹ ਦਿਵਨੂਰ ਨੂੰ ਪੁੱਛਦਾ ਹੋਇਆ ਵੀ ਕੀ ਕੁਝ ਚੱਲ ਰਿਹਾ, ਕਿਵੇਂ ਚੱਲ ਰਿਹਾ। ਦਿਵਨੂਰ ਕਹਿੰਦਾ ਬਾਈ ਮੈਨੂੰ ਪੜ੍ਹਾਈ ਦੇ ਨਾਲ ਨਾਲ ਕਹਿੰਦਾ ਬੋਡੀ ਦਾ ਬਹੁਤ ਸ਼ੌਂਕ ਹੈ, ਕਹਿੰਦਾ ਮੈਂ ਸਰੀਰ 'ਚ ਇੰਨੀ ਜਾਨ ਪਾਉਣੀ ਹੈ ਵੀ ਮੇਰੇ ਸਰੀਰ 'ਚ ਸਾਹਣ ਜਿੰਨੀ ਜਾਨ ਹੋਵੇ। ਕਹਿੰਦਾ ਇਹ ਕਦੋਂ ਪਊਗੀ? ਉਹ ਕਹਿੰਦਾ ਬਸ ਕੱਲ੍ਹ ਨੂੰ ਹੀ ਪਾ ਦਿਆਂਗੇ, ਕਹਿੰਦਾ ਆਪਾਂ ਲੈ ਕੇ ਆਉਣੀ ਹੈ ਕਿਤੋਂ, ਲਿਆਵਾਂਗੇ, ਲਿਆ ਕੇ ਤੇ ਕਹਿੰਦਾ ਤੇਰੀ ਬੋਡੀ 'ਚ ਫਿੱਟ ਕਰ ਦਿਆਂਗੇ ਕਹਿੰਦਾ। ਤੇ ਇਹ ਹਾਸੀ ਮਜ਼ਾਕ ਕਰ ਰਹੇ ਸੀ। ਵੈਸੇ ਬਾਈ ਨੂੰ ਪੁੱਛ ਰਿਹਾ ਸੀ ਦਿਵਨੂਰ ਨੂੰ ਵੀ ਮੰਨ ਕੇ ਚੱਲੋ ਤੈਨੂੰ ਵੀ ਕਿਵੇਂ ਇੰਟਰਸਟ ਕਿਵੇਂ ਪਿਆ। ਇਹ ਮੰਨ ਲਓ ਦਿਵਨੂਰ ਨੂੰ ਇੰਟਰਸਟ ਸੀਗਾ ਪਹਿਲੇ ਦਿਨੋਂ ਜੀ, ਪਹਿਲੇ ਦਿਨੋਂ ਇਹ ਮੰਨ ਕੇ ਚੱਲੋ ਰਨਿੰਗ ਵਗੈਰਾ ਕਰਨੀ, ਘਰੇ ਮੰਨ ਕੇ ਜ਼ੋਰ ਮਾਰੀ ਜਾਣਾ ਕੁਛ। ਮੰਨ ਕੇ ਚੱਲੋ ਸਾਡੇ ਨਾਲ ਇਹ ਸਟਾਰਟਿੰਗ ਤੋਂ ਮੈਂ ਜਦੋਂ ਖੇਤ ਕੰਮ ਕਰਦੇ ਸੀ, ਇਹ ਖੇਤ ਵੀ ਜਾਂਦਾ ਸੀ ਮੇਰੇ ਨਾਲ। ਖੇਤ ਮੰਨ ਲਓ ਫੁੱਲ ਜਿੰਨਾ ਕੁ ਹੁੰਦਾ ਤਾਂ ਉਨਾ ਕੰਮ ਕਰਾਉਂਦਾ ਸੀ। ਉਦੋਂ ਤੋਂ ਇਹਨੂੰ ਜ਼ੋਰ ਲਾਉਣ ਦੀ ਆਦਤ ਪਈ ਹੈ ਤੇ ਕੁਛ ਇਹਦੀ ਮੰਨ ਲਓ ਬੋਡੀ ਦਾ ਫਰਕ ਪੈਂਦਾ ਜਾਂਦਾ, ਇਹਨੂੰ ਆਪ ਨੂੰ ਪਤਾ ਲੱਗਦਾ ਦਿਵਨੂਰ ਨੂੰ ਵੀ ਮੇਰੀ ਬੋਡੀ ਦਾ ਫਰਕ ਪੈ ਰਿਹਾ, ਤਾਂ ਕਰਕੇ ਇਹਨੂੰ ਥੋੜ੍ਹਾ ਜ਼ਿਆਦਾ ਇੰਟਰਸਟ ਹੋ ਰਿਹਾ। ਤੇ ਇੱਕ ਚੀਜ਼ ਜਿਹੜੀ ਤੁਹਾਨੂੰ ਮੈਂ ਪਹਿਲਾਂ ਵੀ ਦੱਸੀ ਸੀ ਵੀ ਗਰਾਊਂਡ ਨਹੀਂ ਸਕਿੱਪ ਕਰਨਾ ਚੋਬਰ ਨੇ। ਚੋਬਰ ਕਹਿੰਦਾ ਗਰਾਊਂਡ ਨਹੀਂ ਸਕਿੱਪ ਕਰਨਾ, ਗਰਾਊਂਡ ਤਾਂ ਆਉਣਾ ਹੀ ਆਉਣਾ ਕਹਿੰਦਾ। ਫਿਰ ਅਸੀਂ ਜਿਮ ਲਾਉਣ ਤੋਂ ਬਾਅਦ ਜਿਮ ਕੰਪਲੀਟ ਕਰਕੇ ਫਿਰ ਅਸੀਂ ਸਿੱਧੀ ਐਂਟਰੀ ਕੀਤੀ ਗਰਾਊਂਡ 'ਚ। ਤੇ ਗਰਾਊਂਡ 'ਚ ਦੀਪ ਵਰਗਿਆਂ ਨੂੰ ਮਿਲੇ। ਦੀਪ ਆਪਣੀ ਪੇਟ ਵਾਲੀ ਲਾ ਰਿਹਾ ਸੀ ਐਕਸਰਸਾਈਜ਼। ਤੇ ਦੀਪ ਦਾ ਵੀ ਮੂਡ ਮੈਨੂੰ ਅੱਜ ਡਾਊਨ ਜਿਹਾ ਲੱਗਿਆ, ਪਤਾ ਨਹੀਂ ਅੱਜ ਇਕੱਲਾ ਸੀ, ਗਗਨ ਜਸ਼ਨ ਵਰਗੇ ਆਏ ਨਹੀਂ ਹੈਗੇ, ਇਕੱਲੇ ਲਾ ਰਿਹਾ ਸੀ। ਤੇ ਤਾਂ ਕਰਕੇ ਕਹਿੰਦਾ ਬਈ ਅੱਜ ਮੂਡ ਜਿਹਾ ਤਾਂ ਹੈ ਨਹੀਂ ਸੀ ਲਾਉਣ ਦਾ ਐਕਸਰਸਾਈਜ਼ ਕਹਿੰਦਾ, ਪਰ ਕਹਿੰਦਾ ਦਿਲ ਨੂੰ ਐਂ ਜੇ ਰਿਹਾ ਵੀ ਯਾਰ, ਫਿਰ ਜੇ ਕਹਿੰਦਾ ਨਾ ਲਾਈ, ਕਹਿੰਦਾ ਦਿਲ ਨੂੰ ਐਂ ਰਹੂਗਾ, ਸ਼ਾਮ ਤੱਕ ਰਾਤ ਨੂੰ ਸੋਚੀ ਜਾਵਾਂ ਵੀ ਅੱਜ ਯਾਰ ਪ੍ਰੈਕਟਿਸ ਨਹੀਂ ਲਾਈ ਹੈਗੀ ਵੀ ਯਾਰ ਕੀ ਬਣੂਗਾ। ਤਾਂ ਕਰਕੇ ਕਹਿੰਦਾ ਬਾਈ ਅੱਜ ਆਉਣਾ ਪੈ ਗਿਆ, ਵੈਸੇ ਕਹਿੰਦਾ ਸਿਹਤ ਡਾਊਨ ਸੀ ਕਹਿੰਦਾ ਅੱਜ। ਉਧਰ ਮੁੰਡਾ ਗਿਆਨੀ ਮਾਰ ਰਿਹਾ ਪੁਸ਼ਅਪ। ਮੁੰਡੇ ਮਿਹਨਤ ਬਾਈ ਹੱਦੋਂ ਵੱਧ ਮਿਹਨਤ ਕਰਦੇ ਆ, ਤੁਹਾਡੇ ਸਾਹਮਣੇ ਰੋਜ਼ ਤੁਹਾਡੇ ਸਾਹਮਣੇ ਆਉਂਦੇ ਆ, ਤੁਹਾਨੂੰ ਦਿਖਾਉਣੇ ਆ, ਹੱਦੋਂ ਵੱਧ ਮਿਹਨਤ ਕਰਦੇ ਆ। ਬਸ ਤੁਹਾਡੇ ਅੱਗੇ ਰਿਕੁਐਸਟ ਆ ਵੀਰੇ, ਜਿਹੜੀ ਮੈਨੂੰ ਵਾਰ-ਵਾਰ ਕਰਨੀ ਪੈਂਦੀ ਆ, ਬਸ ਉਹ ਨਾ ਕਰਨੀ ਪਵੇ, ਵੀ ਸਾਡੀ ਤੁਸੀਂ ਹੈਲਪ ਕਰੋ ਵੀਰੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਜਰੂਰ ਸਾਡੀ ਮਦਦ ਕਰੋ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।